ਅਕਾਲ ਸਾਰਿਆਂ ਨੂੰ, ਸਾਡੇ punjabi culture ਵਿੱਚ ਬਹੁਤ ਬਹੁਤ ਸਵਾਗਤ ਹੈ। ਅੱਜ ਜੀ ਆਪਾਂ ਬਣਾਵਾਂਗੇ ਮਿਕਸ ਸਬਜ਼ੀ, ਪਕੌੜੇ ਤੇ ਬੜੀਆਂ। ਇਹ ਆਪਾਂ ਭਿਉਣੇ ਸੀ ਤੇ ਚੰਗੀ ਤਰ੍ਹਾਂ ਪਾਣੀ ਬੜੀਆਂ ਦਾ ਨਿਚੋੜ ਲਿਆ। ਤੇ ਇੱਧਰ ਆਪਾਂ ਪਿਆਜ਼ ਕੱਟ ਲਏ ਦੋ, ਦੋ ਆਪਾਂ ਟਮਾਟਰ ਕੱਟ ਲਏ, ਦੋ ਹੀ ਆਪਾਂ ਆਲੂ ਪਾਵਾਂਗੇ। ਇਹ ਸਬਜ਼ੀ ਹੈ ਨਾ, ਇਕੱਲੇ ਪਕੌੜਿਆਂ ਨਾਲੋਂ ਤੁਸੀਂ ਇਹ ਮਿਕਸ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਵਧੀਆ ਬਣਦੀ ਹੈਗੀ। ਤੇ ਇੱਧਰ ਆਪਾਂ ਕੜਾਹੀ ਧਰ ਰੱਖਿਆ। ਬਾਹਰ ਨਾ ਕੀ ਹੈਗਾ, ਬਹੁਤ ਜ਼ਿਆਦਾ ਤੂੜੀ ਡਿੱਗਦੀ ਹੈਗੀ। ਜੀਰਾ ਮੇਰਾ ਤੇਲ ਜੀਰਾ ਮੈਂ ਪਾ ਰੱਖਿਆ ਸੀ, ਸੁਖਮਨ ਥੋੜ੍ਹਾ ਜਿਹਾ ਕੰਮ ਲੱਗ ਗਈ ਸੀ ਇਸ ਤਰ੍ਹਾਂ। ਤੂੜੀਆਂ ਦਾ ਸੀਜ਼ਨ ਚੱਲ ਰਿਹਾ, ਕਿਉਂਕਿ ਤੂੜੀਆਂ ਦੇ ਨਾ ਕੱਟ ਦੀ ਬਹੁਤ ਜ਼ਿਆਦਾ ਡਿੱਗੀ ਜਾਂਦੀ। ਆਪਾਂ ਸ਼ਾਮ ਨੂੰ ਰੋਟੀ ਇਸ ਵੇਲੇ, ਸਵੇਰੇ ਸ਼ਾਮ ਨੂੰ ਮੈਂ ਗੈਸ 'ਤੇ ਬਣਾ ਲੈਂਦੀ ਹਾਂ। ਆਪਣੇ ਗੁਆਂਢ 'ਚ ਤੂੜੀ ਡਿੱਗਦੀ, ਤਾਂ ਕਰਕੇ ਆਪਾਂ ਜਿਹੜੀਆਂ ਬੜੀਆਂ ਆਪਾਂ ਇਹਦੇ ਇਸ ਤਰ੍ਹਾਂ ਟੁਕੜੇ ਕਰ ਲਾਂਗੇ। ਪਾਣੀ ਆਪਣਾ ਪੱਕਦਾ ਭੁੱਜਦਾ। ਤੁਸੀਂ ਇਸ ਤਰ੍ਹਾਂ ਬਣਾ ਕੇ ਦੇਖਿਓ, ਅਲੱਗ ਹੀ ਟੇਸਟ ਆਉਂਦਾ, ਬਹੁਤ ਹੀ ਜ਼ਿਆਦਾ ਵਧੀਆ। ਲਓ ਜੀ, ਇਹ ਸੁਖਮਨ ਕਹਿੰਦੀ ਭੰਨੀ ਨਾ ਜ਼ਿਆਦੇ, ਇਸ ਤਰ੍ਹਾਂ ਹੀ ਖਾਵਾਂਗੇ ਕਹਿੰਦੀ। ਟਮਾਟਰ ਪਾ ਕੇ ਆਪਾਂ। ਘਰ ਦੇ ਟਮਾਟਰ ਇੰਨੇ ਖੱਟੇ ਆ, ਬਹੁਤ ਹੀ ਜ਼ਿਆਦਾ ਖੱਟੇ ਆ, ਸਾਰੇ ਪੱਕ ਗਏ ਹੁਣ। ਇਹ ਚੀਜ਼ ਅੱਜ ਆਪਾਂ ਰਸੋਈ ਸਾਫ਼ ਕੀਤੀ ਆ ਸਾਰੀ, ਮੈਂ ਕਲੀਨ ਕਰਤੀ ਅੰਦਰੋਂ। ਗਰਮੀਆਂ 'ਚ ਤਾਂ ਨਾ ਸਬਜ਼ੀ ਦਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਕੱਲ੍ਹ ਵੀ ਆਪਾਂ ਤੂੜੀ ਪਹਿਲਾਂ ਵੀ ਸੁਟਾਈ ਸੀ, ਅੱਜ ਫੇਰ ਤੂੜੀ ਸੁਟਾਈ ਆ। ਇੱਕ ਰੋਜ਼ ਹੀ ਆਇਆ ਹੁੰਦਾ ਸੀ ਜੋ।
ਲਓ ਜੀ, ਟਮਾਟਰ ਆਪਣੇ ਪਿਆਜ਼ ਪੱਕ ਗਏ, ਆਪਾਂ ਪਾ ਦੇਂਗੇ ਲੂਣ ਮਿਰਚ। ਅੱਗੇ ਕਹਿੰਦੇ ਆਲੂ ਬੜੀਆਂ ਕਿਉਂ ਧਰੀਆਂ, ਭੂਆ ਭਤੀਜੀ ਕਿਉਂ ਲੜੀਆਂ, ਬੋਲੀਆਂ ਪਾਇਆ ਕਰਦੇ। ਥੋੜ੍ਹਾ ਜਿਹਾ ਪਾਣੀ ਪਕਾ ਪਾ ਕੇ ਪਕਾ ਲਾਂਗੇ। ਬਿਜਲੀ ਵਾਲੇ ਚੁੱਲ੍ਹੇ ਦੀ ਮੌਜ ਬਹੁਤ ਆ, ਝਟਪਟ ਚੀਜ਼ ਬਣ ਜਾਂਦੀ ਹੈ। ਲਓ ਜੀ, ਆਪਣਾ ਮਸਾਲਾ ਦੇਖੋ ਇਸ ਤਰ੍ਹਾਂ ਉਬਲਣ ਲੱਗ ਗਿਆ। ਆਟਾ ਮੇਰਾ ਗੁੰਨਿਆ ਪਿਆ, ਨਾਲ ਦੀ ਨਾਲ ਆਪਾਂ ਸਬਜ਼ੀ ਧਰ ਕੇ ਨਾਲ ਦੀ ਨਾਲ ਰੋਟੀ ਲੱਗ ਜਾਵਾਂਗੇ। ਦੇਖੋ ਜੀ, ਆਪਾਂ ਪਾ ਦਿਆਂਗੇ ਪਕੌੜੇ ਤੇ ਬੜੀਆਂ। ਆਲੂ ਨਹੀਂ ਜ਼ਿਆਦਾ ਪਾਏ, ਵਧੀਆ ਨੀ ਲੱਗਦੇ, ਦੋ ਆਲੂ ਸੀ ਇਹਦੇ ਵਿੱਚ। ਇਸ ਤਰ੍ਹਾਂ ਸੁੱਕੀ ਵੀ ਵਧੀਆ ਲੱਗਦੀ ਹੈ ਤਾਂ। ਆਪਾਂ ਥੋੜ੍ਹਾ ਜਿਹਾ ਪਾਣੀ ਇਹ 'ਚ ਹੋਰ ਪਾ ਦਾਂਗੇ। ਝਟਪਟ ਹੀ ਬਣ ਜਾਂਦੀ ਹੈ। ਜਦੋਂ ਆਪਾਂ ਤੂੜੀ ਢੋਂਦੇ ਸੋਦੇ, ਮੈਂ ਦੁਪਹਿਰੇ ਚੁੱਲ੍ਹੇ ਤੇ ਲੱਗ ਕੇ ਰੋਟੀ ਬਾਹਰ। ਲਓ ਜੀ, ਆਪਾਂ ਜ਼ਿਆਦਾ ਪਾਣੀ ਨਹੀਂ ਪਾਇਆ। ਇਹਦੇ ਡੈਡੀ ਨੂੰ ਥੋੜ੍ਹੀ ਘੱਟ ਪਸੰਦ ਆ ਬੜੀ ਇਹ। ਦੂਜੀ ਮੂੰਗੀ ਤਾਂ ਵਧੀਆ ਲੱਗਦੀ ਹੈ, ਇਹ ਘੱਟ ਵਧੀਆ ਲੱਗਦੀ ਸੋਇਆਬੀਨ ਦੀ ਇਹਨੂੰ, ਪਰ ਸਾਨੂੰ ਬਹੁਤ ਵਧੀਆ ਲੱਗਦੀ ਹੈ। ਲਓ ਜੀ, ਢੱਕ ਕੇ ਪਕਾਵਾਂਗੇ ਆਪਾਂ, ਦਸ ਮਿੰਟਾਂ ਦੇ ਵਿੱਚ ਵਿੱਚ ਸਬਜ਼ੀ ਬਣ ਜੂ ਆਪਣੀ। ਲਓ ਜੀ, ਦਸ ਕੁ ਮਿੰਟ ਹੋ ਗਏ ਆਪਣੀ ਸਬਜ਼ੀ ਬਣਦੀ ਨੂੰ। ਤੁਹਾਨੂੰ ਦਿਖਾਈਏ ਆਪਾਂ ਕਿੱਦਾਂ ਦੇ ਗੋਤੇ ਪਕੌੜੇ ਤੇ ਬੜੀਆਂ ਖਾਂਦੇ ਨੇ। ਲਓ ਜੀ, ਕਲਰ ਵੀ ਬਹੁਤ ਵਧੀਆ ਆ ਗਿਆ। ਦੇਖੋ ਕਿੰਨਾ ਪਿਆਰੀ ਸਬਜ਼ੀ ਬਣੀ ਹੈ, ਬਹੁਤ ਹੀ ਜ਼ਿਆਦਾ ਵਧੀਆ। ਮੇਰੇ ਕੋਲ ਹੈਗੀ ਇੱਥੇ ਕਸੂਰੀ ਮੇਥੀ, ਹੋਰ ਵੀ ਟੇਸਟ ਦੇਣ ਵਾਸਤੇ। ਲਓ ਜੀ, ਗੈਸ ਤੇ ਬਣਾਵਾਂਗੇ ਆਪਾਂ ਰੋਟੀ। ਕੱਲ੍ਹ ਨੂੰ ਹੈਗਾ ਸੰਡੇ, ਨਵਾਂ ਬਲੌਗ ਲੈ ਕੇ ਫੇਰ ਆਵਾਂਗੇ।
ਲਓ ਜੀ, ਹੁਣ ਆਪਾਂ ਤੁਹਾਨੂੰ ਸਬਜ਼ੀ ਪਾ ਕੇ ਦਿਖਾ ਦਿੰਦੇ ਹਾਂ। ਬਹੁਤ ਹੀ ਜ਼ਿਆਦਾ ਟੇਸਟੀ ਬਣੀ ਆ, ਲਾਜਵਾਬ। ਖਾਣੇ ਵਾਸਤੇ ਬੱਚੇ ਤਿਆਰ ਬੈਠੇ ਨੇ। ਦੇਖੋ, ਵਾਹ, ਕੀ ਬਾਤ ਹੈ! ਦਿਨ ਹੈ ਕਿ ਰਾਤ ਹੈ? ਰਾਤ ਆ ਗਈ, ਸ਼ਾਮ ਦਾ ਟਾਈਮ ਹੈ। ਦੇਖੋ ਜੀ, ਪਕੌੜੇ ਫਿਰਦੇ ਨੇ ਬੜੀਆਂ। ਇੱਧਰ ਆਪਾਂ ਗੈਸ ਕਰਤਾ ਬੰਦ, ਬਿਜਲੀ ਵਾਲਾ ਚੁੱਲ੍ਹਾ ਲਾਈ ਦਿੰਦੇ ਢੱਕ। ਸਬਜ਼ੀ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਦੇਖਣ ਨੂੰ ਟੇਸਟੀ ਹੈ। ਖਾਓਗੇ ਤੇ ਪਛਤਾਓਗੇ। ਬਹੁਤ ਹੀ ਜ਼ਿਆਦਾ ਢਾਬੇ ਵਾਲਾ ਕੰਮ ਹੋਇਆ ਪਿਆ, ਬਹੁਤ ਹੀ ਜ਼ਿਆਦਾ ਵਧੀਆ ਬਣੀ ਆ ਜੀ। ਤੁਸੀਂ ਵੀ ਇਸੇ ਤਰੀਕੇ ਨਾਲ ਮਿਕਸ ਬਣਾਇਆ ਕਰੋ। ਕੈਮਰਾ ਹਿਲਾਈ ਜਾਂਦੀ ਹੈ ਸੁਖਮਨ। ਮਿਕਸ ਬਣਾਇਆ ਕਰੋ ਤੇ ਬਣਾ ਕੇ ਦੱਸਿਓ ਕਿੱਦਾਂ ਦੀ ਬਣੀ ਆ। ਕੱਲ ਨੂੰ ਮਿਲਾਂਗੇ ਨਵੇਂ ਬਲੌਗ ਨਾਲ। ਫੇਰ ਬਲੌਗ ਥੋੜਾ ਜਿਹਾ ਕੱਟਿਆ ਜਾਂਦਾ ਵਿੱਚ ਦੀ, ਮੇਰੀ ਆਵਾਜ਼ ਦੋ ਦੋ ਵਾਰੀ ਆਉਂਦੀ ਹੋਊਗੀ। ਤੇ ਲਾਈਕ ਸ਼ੇਅਰ ਵੱਧ ਤੋਂ ਵੱਧ ਕਰਿਓ ਜੀ। ਜੇ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਕੱਲ ਨੂੰ ਮਿਲਾਂਗੇ। Bye bye.